ਹੈਲੋ ਦੋਸਤੋ, ਲੋ ਜੀ, ਆਪਣੀ ਹੁਣ ਨਿਊ ਸ਼ਾਪ ਖੁੱਲ੍ਹ ਰਹੀ ਆਪਣੇ ਪਿੰਡ, ਜੋ ਕਿ ਆਪਾਂ ਖੋਲ੍ਹਾਂਗੇ ਉਰੇ ਫਾਸਟ ਫੂਡ, ਕਰਿਆਨਾ, ਸਭ ਕੁਝ ਸਮਾਨ ਦੀ ਉਰੇ ਸ਼ਾਪ ਖੁੱਲ੍ਹ ਰਹੀ ਆ, ਦੁਕਾਨ। ਠੀਕ ਆ ਮਿੱਤਰੋ, ਤੇ ਲਓ ਜੀ, ਰਾਤ ਨੂੰ ਕਰ ਰਹੇ ਹਾਂ ਅਸੀਂ। ਕੈ ਵੱਜ ਗਏ? ਲਓ ਜੀ ਦੋਸਤੋ, ਵੱਜ ਗਏ ਨੇ, 6 ਵੱਜ ਗਏ। ਵਲੌਗ ਹੁਣ ਸ਼ੁਰੂ ਹੋ ਰਿਹਾ। ਕੰਮ ਤਾਂ ਅਸੀਂ ਬਹੁਤ ਕਰ ਰਹੇ ਹਾਂ ਤਿੰਨ ਚਾਰ ਦਿਨਾਂ ਤੋਂ, ਪਰ ਅਸੀਂ ਕਿਹਾ ਕੁਝ ਦਿਖਾ ਦਈਏ ਕਰਨ ਤੋਂ ਪਹਿਲਾਂ, ਫਿਰ ਤੁਸੀਂ ਕਹੋਗੇ। ਤੇ ਪਹਿਲਾਂ ਇਹ ਥੋੜ੍ਹਾ ਜਿਹਾ ਮਿਸਤਰੀ, ਰਾਜਗੀਰੀ ਵਾਲੇ ਮਿਸਤਰੀ ਲੱਗੇ ਰਹੇ। ਮੈਂ ਤੁਹਾਨੂੰ ਦਿਖਾ ਦਿੰਦਾ, ਦੇਖੋ ਰੇਤਾ ਵਗੈਰਾ ਵੀ ਲੱਗਿਆ ਅੱਗੇ, ਆਹ ਦੇਖੋ ਰੇਤਾ ਵਗੈਰਾ ਸਾਰਾ, ਇੱਟਾਂ ਵਗੈਰਾ। ਤੇ ਫਿਰ ਉਹ ਤੋਂ ਬਾਅਦ ਜਿੱਥੇ ਜਿੱਥੇ ਤੁਹਾਨੂੰ ਗਿੱਲਾ ਦਿਖ ਰਿਹਾ ਏ, ਉੱਥੇ ਉੱਥੇ ਅਸੀਂ ਇਹ ਸਾਰਾ ਨਵਾਂ ਕੰਮ ਕਰਾਇਆ। ਉੱਪਰ ਕੜੀਆਂ ਵਾਲੇ ਨੇ ਤੇ ਉੱਪਰ ਅਸੀਂ ਨੇ ਪੇਂਟ, ਆਹ ਮਿੱਟੀ ਪਾ ਕੇ, ਘੋਲੂਆ ਪਾ ਕੇ ਵਧੀਆ ਕੰਮ ਜਿਹਾ ਕਰਤਾ। ਥੱਲੇ ਫਰਸ਼ ਲਾਤਾ, ਪੌੜੀਆਂ ਲਾਤੀਆਂ, ਦੇਖੋ ਦੋਸਤੋ। ਤੇ ਲਓ ਜੀ, ਹੁਣ ਉੱਪਰ ਪਾਣੀ ਲੱਗ ਰਿਹਾ। ਓ ਸ਼ਿਵਾ, ਆਹ ਪੰਤਾਲਾ ਬੰਦ ਕਰ ਲੈ ਪੁੱਤ, ਤਾਂ ਪਾਣੀ ਲੱਗੂਗਾ। ਤੇ ਲਾਈਟਾਂ ਲੱਗ ਰਹੀਆਂ ਨੇ, ਫਿਟਿੰਗ ਹੋ ਰਹੀ ਆ, ਲਾਈਟ ਦੀ ਫਿਟਿੰਗ ਹੋ ਰਹੀ ਆ। ਤੇ ਦੇਖੋ ਮੈਂ ਥੋੜ੍ਹੀ ਜਿਹੀ ਫਿਟਿੰਗ ਹੋ ਰਹੀ ਆ, ਫਿਟਿੰਗ ਕਰਨੇ ਸਾਡੇ ਰਿੰਕੂ ਰਾਣਾ ਜੀ ਤੇ ਉਧਰ ਤਾਇਆ ਜੀ ਲੱਗੇ ਹੋਏ ਨੇ ਉਧਰਲਾ ਗੇਟ ਲਾਉਣ ਵਾਸਤੇ, ਮੇਰੇ ਤਾਇਆ ਜੀ ਨੇ ਉਹ। ਤੇ ਦੇਖੋ ਦੋਸਤੋ, ਇਹ ਇੱਕ ਫਿਟਿੰਗ ਹਜੇ ਫਿਲਹਾਲ ਮੈਂਨੇ ਇਹ ਕਰੀ ਆ ਤੇ ਇੱਕ ਇੱਧਰਲੀ ਕਰੀ ਆ, ਇੱਕ ਇੱਧਰਲੀ ਕਰੀ ਆ, ਜਿਹਦੇ ਵਿੱਚ ਸਾਡੇ ਸਾਰੇ ਬੱਚੇ ਵੀ ਸਾਥ ਦੇ ਰਹੇ ਨੇ, ਜਿਵੇਂ ਕਿ ਰੂਬਲ ਆ ਤੇ ਆਪਣਾ ਛੋਟਾ ਹੋਰ ਆ ਇੱਕ ਤੇ ਸ਼ਿਵਾ ਰਾਣਾ। ਤੇ ਇੱਧਰ ਗੇਟ ਲੱਗ ਰਿਹਾ, ਦੇਖੋ ਆਹ ਗੇਟ ਲੱਗ ਰਿਹਾ ਜੀ। ਤੇ ਸਾਰਾ ਕੁਝ ਓਕੇ ਦੀ ਰਿਪੋਰਟ ਹੋ ਜੂਗਾ ਨਾ, ਮੈਂ ਜਦ ਦਿਖਾਣਾ ਸੀ। ਸਾਰੇ ਜਵਾਕ ਇਹੀ ਕਹੀ ਗਏ, "ਚਾਚੂ ਵਲੌਗ ਬਣਾ ਲਓ, ਵਲੌਗ ਬਣਾ ਲਓ, 3 ਦਿਨ ਹੋ ਗਏ ਤੁਸੀਂ ਵਲੌਗ ਨਹੀਂ ਬਣਾਇਆ।" 3 ਦਿਨਾਂ ਤੋਂ ਮੈਂ ਲੱਗਿਆ ਹੋਇਆ ਲਗਾਤਾਰ ਉਰੇ। ਤੇ ਹਜੇ ਦੇਖੋ ਜੀ, ਇਹ 'ਤੇ ਵੀ ਪੇਂਟ ਕਰਨਾ ਪੈਣਾ ਇੱਕ ਗੇਟ ਤੇ। ਆਹ ਦੇਖੋ ਜੀ, ਗੇਟ ਤੇ ਪੇਂਟ ਕਰਾਂਗੇ, ਪੇਂਟ ਲਿਆਂਦਾ ਪਿਆ ਏ। ਤੇ ਸਾਰਾ ਕੁਝ ਕਰਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਹਜੇ ਦੇਖੋ ਸਮਾਨ ਦੇਖੋ ਤੁਸੀਂ ਕਿਵੇਂ ਖਿੰਡਿਆ ਪਿਆ ਸਾਰਾ ਕੁਝ। ਤੇ ਜਿਵੇਂ ਵੀ ਹੋਊਗਾ ਮੈਂ ਤੁਹਾਨੂੰ ਸਾਰਾ, ਉੱਪਰ ਦੇਖੋ ਪੇਂਟ ਕਰਿਆ, ਗਾਡਰ ਵਾਲਿਆਂ ਦੇ ਪੇਂਟ ਕਰਤਾ। ਦੁਕਾਨ ਆ ਸਾਡੀ ਪਿੰਡ ਨਗਰ ਕਿਲੇ ਦੇ ਸਾਹਮਣੇ ਆ ਦੋਸਤੋ। ਤੇ ਜਿਵੇਂ ਵੀ ਹੋਊਗਾ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਸਾਡੇ ਨਾਲ ਬਣੇ ਰਹੋ, ਜੋ ਵੀ ਥੋੜ੍ਹਾ ਮੋਟਾ ਹੁੰਦਾ ਰਹੂਗਾ। ਓਕੇ ਜੀ, ਠੀਕ ਆ, ਬਣਾਤਾ ਵਲੋਗ। ਦੇਖੋ ਬਈ, ਉਹ ਖੜ੍ਹੀ ਆ ਗੱਡੀ ਜਿਹੜੀ ਤੁਹਾਨੂੰ ਪਤਾ ਇਹ ਥਾਰ, ਉਹ ਸੱਚ ਉਹ ਦੂਜੀ ਆ ਤਾਂ ਆਪਣੇ। ਮਿਲਦੇ ਆ ਫਿਰ, ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ। ਲਓ ਜੀ ਮਿੱਤਰੋ, ਆਹ ਦੇਖੋ ਜੀ, ਸ਼ੈੱਡ ਵਗੈਰਾ ਲਾਤਾ ਏ ਹੁਣ ਆਪਾਂ ਨੇ, ਤੇ ਨਾਲੇ ਹੁਣ ਦੇਖੋ ਜੀ ਪਾਣੀ ਪੂਣੀ ਵੀ ਲਾਤਾ ਏ, ਸਾਰਾ ਕੁਝ ਕਰਤਾ ਏ, ਪਾਣੀ ਧੋਤੀ ਸਾਰੀ ਸ਼ਾਪ ਆਪਾਂ ਨੇ, ਸ਼ੀਸ਼ੇ ਵਗੈਰਾ ਸਾਰੇ ਚਾਰੇ ਪਾਸੇ ਕਰਤੀ ਫਿਟਿੰਗ, ਤੇ ਨਾਲੇ ਰੱਖਤਾ ਏ ਕਾਊਂਟਰ ਆਪਾਂ ਨੇ। ਤੇ ਦੇਖੋ ਜੀ ਦੋਸਤੋ, ਮੋਰੀਆਂ ਤਾਕੀਆਂ ਸਾਰਿਆਂ ਦੇ ਪੇਂਟ ਮਾਰਤਾ ਆਪਾਂ ਨੇ, ਤੇ ਨਾਲੇ ਹੁਣ ਸਫਾਈ ਹੋ ਜੂਗੀ, ਇੰਨਾ ਆਪਾਂ ਸਮਾਨ ਸਮੂਨ ਵੀ ਲੈ ਕੇ ਆਉਣਾ ਏ। ਤੇ ਦੇਖੋ ਜੀ, ਇੰਨਾ ਸੁੱਕ ਵੀ ਜਾਊਗਾ ਇਹ।
ਤੇ ਦੇਖੋ ਜੀ, ਸਾਰੇ ਚਾਰੇ ਪਾਸੇ ਤੇ ਫਿਟਿੰਗ ਵੀ ਹੋ ਗਈ ਹੈ, ਲਾਈਟ ਦੀ ਵੀ ਫਿਟਿੰਗ ਹੋ ਗਈ, ਸਾਰੇ ਕਾਸੇ ਦੀ ਫਿਟਿੰਗ ਹੋ ਗਈ ਹੈ ਦੋਸਤੋ। ਤੇ ਦੇਖੋ ਜੀ, ਆਪਾਂ ਨੇ ਆਹ ਮੋਰੀ ਵੀ ਸੈੱਟ ਕਰਵਾਤੀ ਹੈ, ਜਾਲੀ ਵੀ ਲਵਾਤੀ ਮੋਰੀ ਤੇ। ਤੇ ਦੇਖੋ ਜੀ, ਸਾਰੇ ਆਲੇ ਦੁਆਲੇ ਪੇਂਟ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੁਣ ਤਾਂ, ਦੂਰੋਂ ਚਮਕਦੀ ਆ ਆਪਣੀ ਸ਼ੋਪ। ਤੇ ਸ਼ੈੱਡ ਵੀ ਲਾਤਾ। ਤੇ ਜਿਹੜਾ ਪਿਛਲੇ ਪਾਸੇ ਦੀ ਗੇਟ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਉਹ ਗੇਟ ਵੀ ਆਪਾਂ ਨੇ ਤਿਆਰ ਕਰਵਾਤਾ, ਦੇਖੋ ਨਵਾਂ ਗੇਟ ਲਾਤਾ। ਦੇਖੋ ਦੋਸਤੋ, ਪਿੱਛੇ ਵੀ ਪੇਂਟ ਮਾਰਤਾ, ਸਾਰਾ ਕੁਛ ਓਕੇ ਦੀ ਰਿਪੋਰਟ ਕਰਤੀ। ਲਓ ਜੀ, ਹੁਣ ਸਮਾਨ ਲੈਣ ਜਾ ਰਹੇ ਹਾਂ ਹੁਣ ਆਪਾਂ। ਲਓ ਜੀ, ਸਮਾਨ ਆ ਗਿਆ ਹੈ, ਦੇਖੋ ਜੀ, ਲਾਤਾ, ਕੁਛ ਸਮਾਨ ਲਾਤਾ, ਕੁਛ ਆਊਗਾ ਹੋਰ ਵੀ। ਤੇ ਆਹ ਡੱਬੇ ਪਏ ਨੇ ਜਿਹੜੇ ਲੀਲੇ ਲੀਲੇ, ਸਾਰਿਆਂ 'ਚ ਦਾਲਾਂ ਰੱਖੀਆਂ ਨੇ, ਜਿੰਨੇ ਵੀ ਤਰ੍ਹਾਂ ਦੀਆਂ ਦਾਲਾਂ ਹੁੰਦੀਆਂ 10-12 ਤਰ੍ਹਾਂ ਦੀਆਂ। ਆਹ ਕੱਟਾ ਚੀਨੀ ਦਾ ਰੱਖਿਆ, ਇਹ ਸ਼ੱਕਰ ਦਾ ਰੱਖਿਆ, ਮਾਚਿਸ ਦਾ ਵੱਡਾ ਡੱਬਾ ਲਿਆਂਦਾ ਹੋਇਆ ਹੈ। ਸਾਰਾ ਤੇਲ, ਰਿਫਾਈਂਡ, ਚਾਹ ਪੱਤੀ, ਚੀਨੀ, ਹਲਦੀ, ਸਰ੍ਹੋਂ ਦਾ ਤੇਲ, ਆਹ ਚੋਕਲੇਟ ਵਗੈਰਾ, ਕੁਰਕੁਰੇ, ਸੇਮੀਆਂ, ਪਤਾਸੇ, ਖਿੱਲਾਂ, ਸਾਰਾ ਕੁਛ ਆਪਾਂ ਨੇ ਡੱਬਿਆਂ 'ਚ ਭਰ ਭਰ ਰੱਖਿਆ ਪਿਆ ਹੈ। ਲਓ ਜੀ, ਦੇਖੋ ਜੀ, ਹੀਟਰ ਵੀ ਲਿਆਂਦਾ ਹੋਇਆ ਆਪਾਂ ਨੇ, ਠੰਡ ਜ਼ਿਆਦਾ ਲੱਗਦੀ ਹੈ ਤਾਂ ਕਰਕੇ। ਲਓ ਜੀ, ਆਪਣਾ ਗੇਟ ਹੁਣ ਦੇਖੋ ਤੁਸੀਂ, ਆਪਣਾ ਲਾਤਾ ਆਪਾਂ ਨੇ ਲਿਆ ਕੇ, ਫਲੈਕਸ ਲੱਗ ਗਈਆਂ। ਦੇਖੋ ਜੀ, ਰਾਧਾ ਕ੍ਰਿਸ਼ਨ ਕਿਰਾਨਾ ਸਟੋਰ ਦੀ ਲਾਤੀ ਹੈ। ਤੇ ਦੇਖੋ ਜੀ, ਬੈਠੇ ਆ ਭਾਬੀ ਸ਼੍ਰੀ ਤੇ ਲਾਇਆ ਹੋਇਆ ਹੀਟਰ, ਐਨ ਓਕੇ ਦੀ ਰਿਪੋਰਟ ਆ ਦੋਸਤੋ। ਤੇ ਦੇਖੋ ਜੀ, ਸਾਰਾ ਕੁਛ ਮਾਲ ਭਰਿਆ ਹੋਇਆ ਹੈ। ਠੀਕ ਆ ਦੋਸਤੋ, ਚਲੋ ਜੀ, ਹੁਣ ਆਪਾਂ ਜਾਵਾਂਗੇ, 10 ਦਿਨ ਹੋ ਗਏ ਆਪਾਂ ਨੂੰ ਆਏ ਹੋਏ, ਹੁਣ ਆਪਾਂ ਚੱਲਦੇ ਹਾਂ ਆਪਾਂ ਨਾਭੇ ਨੂੰ ਆਪਣੇ ਘਰੇ। ਠੀਕ ਆ ਦੋਸਤੋ। ਹੈਲੋ ਦੋਸਤੋ, ਲੋ ਜੀ, ਅਸੀਂ ਆ ਗਏ ਹਾਂ ਆਪਣੇ ਘਰੇ ਤੇ ਬਣਾਵਾਂਗੇ ਹੁਣ ਅਸੀਂ ਸਟੀਮ ਵਾਲੇ ਮੋਮੋਜ਼, ਜੋ ਕਿ ਮੋਮੋਜ਼ ਹੀ ਮੋਮੋਜ਼। ਦੇਖੋ ਦੋਸਤੋ, ਓਏ ਹਾਏ ਹਾਏ, ਫਰਾਈਡ ਮੋਮੋਜ਼ ਬਣੇਂਗੇ, ਫਰਾਈਡ ਮੋਮੋਜ਼।
और
ਲਓ ਜੀ, ਦੇਖੋ ਜੀ, ਕੱਪ ਕੇਕ ਵੀ ਬਣਿਆ ਹੋਇਆ ਸਾਡਾ। ਓਏ ਹੋਏ ਹੋਏ, ਕੱਪ ਕੇਕ।
अब अंधेरे में दिख
रात है, अंधेरा है, कप केक है। ਓ ਹੋ ਹੋ ਹੋ, ਓਏ ਹੋਏ ਹੋਏ, ਬਹੁਤ ਟੇਸਟੀ ਆ ਕੱਪ ਕੇਕ, ਬਹੁਤ ਟੇਸਟੀ ਆ ਦੋਸਤੋ। ਤੇ ਦੇਖੋ ਜੀ, ਹਾਏ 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 ਹਾਏ, ਮੋਮੋ ਜੀ ਮੋਮੋ ਦੋਸਤੋ, ਮੋਮੋਜ ਦੇਖੋ ਜੀ, ਮੋਮੋਜ, ਹਾਏ ਹਾਏ ਹਾਏ। ਲਓ ਜੀ, ਪੱਲੀ ਤਾਂ।
क्यों, क्या कोई नहीं, आपको रात में।
ਕੋਈ ਗੱਲ ਨਹੀਂ ਦੋਸਤੋ, ਮੋਮੋਜ ਬਣੇ ਫਰਾਈ ਵਾਲੇ, ਫਰਾਈ ਵਾਲੇ, ਫਰਾਈ ਵਾਲੇ। आ जाओ भाई दोस्तों, फ्राई वाले मोमोज खाएंगे सभी।
खा लीजिए।
ਖਾ ਲਓ ਭਾਈ, ਖਾ ਲਓ। ਅਸੀਂ ਆਏ ਹਾਂ ਪਿੰਡ, ਕੰਮ ਕਰਕੇ ਆਏ ਹਾਂ ਪਿੰਡ। हमारे शॉप खोली है करियाना स्टोर। पहले हमारी कपड़ों की शॉप थी, हमारी करियाना स्टोर खुल गया है।
खा खा के राशन की इतनी कमी पड़ने लग गई कि राशन की दुकान ही खोल ली।
ਰਾਸ਼ਨ ਦੀ ਦੁਕਾਨ ਖੋਲੀ ਅਸੀਂ ਨੇ, ਕਰਿਆਨਾ ਸਟੋਰ। और आपको ਰਾਧਾ ਕ੍ਰਿਸ਼ਨ ਕਰਿਆਨਾ ਸਟੋਰ ਰੱਖਿਆ ਉਹਦਾ ਨਾਮ ਆਪਾਂ ਨੇ।
पंजाबी में।
ਪੰਜਾਬੀ ਚ ਲਿਖਿਆ ਹੈ ਕਰਿਆਨਾ ਸਟੋਰ, ਪੰਜਾਬੀ ਚ ਲਿਖਿਆ ਕਰਿਆਨਾ ਸਟੋਰ, ਰਾਧਾ ਕ੍ਰਿਸ਼ਨ ਕਰਿਆਨਾ ਸਟੋਰ।
बंदे देख के आए, कह रहे की दुकान खोल लेगा टीना।
ਬਰਗਰ ਰੇਹੜੀ, ਚੌਮਿਨ, ਮੋਮੋਜ਼ ਲੱਗਣਗੇ ਉੱਥੇ, ਠੀਕ ਆ ਦੋਸਤੋ। ਸੰਡੇ ਨੂੰ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਬਰਗਰ, ਮੋਮੋਜ਼, ਚੌਮਿਨ, ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਤੇ ਅੱਜ ਬਸੰਤ ਪੰਚਮੀ, ਮੀਂਹ ਬਹੁਤ ਆਇਆ। ਦੇਖੋ ਦੋਸਤੋ, ਪਾਣੀਓ ਪਾਣੀ ਹੋ ਗਿਆ ਸੀ, ਬੀਬੀ ਸਾਫ਼ ਕਰ ਰਹੀ ਆ। ਤੇ ਬਸੰਤ ਪੰਚਮੀ ਅੱਜ ਸਾਡੀ ਖਰਾਬ ਹੋ ਗਈ, ਮੀਂਹੋ ਮੀਂਹ ਆਇਆ ਸੀ, ਪਤੰਗ ਵੀ ਨਹੀਂ ਉਡਾਏ, ਨਾ ਬਲੌਗ ਬਣਿਆ, ਨਾ ਬਲੌਗ ਬਣਿਆ ਬਸੰਤ ਪੰਚਮੀ ਦੇ, ਨਾ ਪਤੰਗ ਉਡਾਏ ਗਏ। ਅੱਜ ਬਸੰਤ ਪੰਚਮੀ ਡ੍ਰੌਪ ਹੋ ਗਈ, ਉਹ ਹੋ ਗਈ, ਭਿੱਜ ਗਈ ਦੋਸਤੋ। ਚਲੋ ਕੋਈ ਗੱਲ ਨਹੀਂ, ਮੋਮੋਜ਼ ਤਿਆਰ ਹੋ ਰਹੇ ਨੇ, ਮੋਮੋਜ਼ ਖਵਾਵਾਂਗੇ ਤੁਹਾਨੂੰ, ਨਾਲੇ ਅਸੀਂ ਆਪ ਖਾਵਾਂਗੇ, ਠੀਕ ਆ ਦੋਸਤੋ। ਜੀ ਮਿੱਤਰੋ, ਅੱਧੇ ਆਪਣੇ ਫਰਾਈ ਹੋ ਗਏ ਮੋਮੋਜ਼ ਤੇ ਪਲੇਟਾਂ 'ਚ ਪਾਣ ਜਾ ਰਹੀ ਆ ਰਵੀਤਾ ਰਾਣੀ। ਦੇਖੋ ਦੋਸਤੋ, ਓਏ ਹਾਏ ਹਾਏ, ਮੋਮੋਜ਼ ਜੀ ਮੋਮੋਜ਼। ਰਵੀਤਾ ਰਾਣੀ ਨੇ ਮੋਮੋਜ਼ ਪਹਿਲਾਂ ਬਣਾਏ ਨੇ ਇਹ, ਫਿਰ ਇਹ ਰਵੀਤਾ ਰਾਣੀ ਹੁਣ ਫਰਾਈ ਕਰ ਰਹੀ ਆ। ਦੇਖੋ ਦੋਸਤੋ, ਮੋਮੋਜ਼ ਦੇਖੋ, ਪੂਰੇ ਐਂ ਲੱਗਦਾ ਹਾਂ ਕਰੰਚੀ, ਕੜ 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 ਕੜ। ਹੋਰ ਵੀ ਪਏ ਨੇ ਆਪਣੇ ਲਵੇ ਮੋਮੋਜ਼। ਰਵੀਤਾ ਰਾਣੀ ਨੇ ਸਾਰਾ ਦਿਨ ਲਾ ਕੇ ਬਣਾਏ ਨੇ। ਅਸੀਂ ਤਾਂ ਸੁੱਤੇ ਪਏ ਤੇ ਕਿਉਂਕਿ ਮੀਂਹ ਪੈ ਰਿਹਾ ਸੀ, ਪਤੰਗ ਵੀ ਨਹੀਂ ਉਡਾਇਆ ਗਿਆ। ਚਲੋ ਕੋਈ ਗੱਲ ਨਹੀਂ। ਆਹ ਦੇਖੋ ਜੀ, ਹੁਣ ਪਲੇਟਾਂ ਤਿਆਰ ਹੋ ਰਹੀਆਂ, ਤਿਆਰ ਬਰ ਤਿਆਰ ਪਲੇਟਾਂ। ਠਾਕੁਰ ਜੀ ਨੂੰ ਭੋਗ ਲਵਾ ਕੇ ਤੇ ਖਾਵਾਂਗੇ ਆਪਾਂ। ਤੇ ਪਿੰਡ ਵੀ ਆਪਾਂ ਖਵਾਉਂਦੇ ਹੁੰਦੇ ਆ, ਪਲੇਟਾਂ ਭੇਜਦੇ ਹੁੰਦੇ ਆ। ਰਵੀਤਾ ਰਾਣੀ ਬਣਾ ਕੇ ਭੇਜਦੀ ਆ, ਹੁਣ ਕੇਕ ਵੀ ਬਣਾ ਕੇ ਭੇਜਿਆ ਕਰੂਗੀ ਤੇ ਪੇਸਟਰੀ ਬਣਾ ਕੇ ਭੇਜਿਆ ਕਰੂਗੀ ਤੇ ਮੋਮੋਜ਼ ਤੇ ਸਪਰਿੰਗ ਰੋਲ ਤਾਂ ਭੇਜਦੀ ਓ ਭੇਜਦੀ ਆ। ਇੱਕ ਦਿਨ ਭੇਜੇ ਤੇ ਸਮੋਸੇ ਭੇਜੇ ਤੇ, ਸਮੋਸੇ ਭੇਜੇ ਤੇ ਇੱਕ ਦਿਨ। ਲਓ ਜੀ ਦੋਸਤੋ, ਆਪਾਂ ਸੰਡੇ ਨੂੰ ਭੇਜेंगे ਹੁਣ ਕਿ ਕੱਲ੍ਹ ਨੂੰ? ਕੱਲ੍ਹ ਨੂੰ ਫੇਰ ਭੇਜੇਂਗੀ?
क्या?
ਹਾਂ, ਮੋਮੋਜ਼ ਆ। हाँ। ਕਿ ਸੰਡੇ ਨੂੰ ਭੇਜੇਂਗੀ?
संडे को।
ਸੰਡੇ ਨੂੰ ਭੇਜੂਗੀ ਦੋਸਤੋ। ਸੰਡੇ ਨੂੰ ਜਾਣਗੇ ਹੁਣ ਮੋਮੋ ਤੇ ਸਪਰਿੰਗ ਰੋਲ ਜਾਣਗੇ। ਲਓ ਜੀ, ਸੰਡੇ ਨੂੰ ਸਪਰਿੰਗ ਰੋਲ ਤੇ ਮੋਮੋ ਜਾਣਗੇ ਪਿੰਡ, ਤਾਂ ਤੁਹਾਨੂੰ ਦਿਖਾਵਾਂਗੇ ਬਲੌਗ ਬਣਾ ਕੇ, ਠੀਕ ਹੈ ਦੋਸਤੋ, ਕਿਵੇਂ ਕਿਵੇਂ ਸਾਡੇ ਲਵੇ ਆਂਢੀ ਗੁਆਂਢੀ, ਸਾਡੇ ਘਰ ਦੇ ਨੇ ਸਾਰੇ, ਸਾਰੇ ਆਉਂਦੇ ਨੇ, ਠੀਕ ਹੈ ਦੋਸਤੋ।
ले जा प्लेट।
ਲਓ ਜੀ, ਹੁਣ ਪਲੇਟ ਜਾ ਰਹੀ ਆ। ਦੇਖੋ ਜੀ, ਤਿਆਰ ਹੋ ਗਈਆਂ ਪਲੇਟਾਂ ਹੀ ਪਲੇਟਾਂ। ਓਏ ਹੋਏ ਹੋਏ ਹੋਏ। ਲਓ ਜੀ ਮਿੱਤਰੋ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ, ਠੀਕ ਆ। ਮੇਰੀ ਪਲੇਟ ਜਦ ਤਿਆਰ ਹੋ ਗਈ, ਮੈਂ ਤੁਹਾਨੂੰ ਜ਼ਰੂਰ ਖਵਾਊਂਗਾ, ਠੀਕ ਆ ਦੋਸਤੋ। ਲਓ ਜੀ, ਆਪਣੀ ਪਲੇਟ ਤਿਆਰ ਬਰ ਤਿਆਰ ਹੈ ਤੇ ਹੁਣ ਖਾਵਾਂਗੇ ਆਪਾਂ। ਹੋਰ ਵੀ ਮੋਮੋਜ਼ ਫਰਾਈ ਹੋ ਰਹੇ ਨੇ, ਦੇਖੋ ਜੀ, ਹੋਰਾਂ ਦੇ ਹੋ ਰਹੇ ਨੇ ਤੇ ਆਪਣਾ ਤਿਆਰ ਬਰ ਤਿਆਰ ਹੋ ਗਏ ਹੈ। ਚਲੋ ਦੋਸਤੋ, ਆਪਾਂ ਖਾਂਦੇ ਹਾਂ ਔਰ ਮੈਂ ਨੈਂਸੀ ਖਾਵਾਂਗੇ ਦੋਨੇ ਜਣੇ, ਠੀਕ ਹੈ ਦੋਸਤੋ। ਠੀਕ ਹੈ ਨੈਂਸੀ, ਆਇਆ ਫਿਰ ਖਾਈਏ ਆਪਾਂ। ਚਲੋ, ਮੈਂ ਔਰ ਨੈਂਸੀ ਖਾਵਾਂਗੇ। ਚਲੋ ਜੀ ਦੋਸਤੋ, ਮਿਲਦੇ ਹਾਂ ਫਿਰ ਅਗਲੇ ਵਲੌਗ, ਸਾਡੇ ਨਾਲ ਬਣੇ ਰਹੋ। ਜਬ ਤੱਕ ਕੇ ਲਈ ਬਾਏ ਬਾਏ ਕਰਦੇ, ਬਾਏ ਬਾਏ।